ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ channel J J Home Sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਵੀਡੀਓ ਦੇ ਵਿੱਚ ਘਰ ਤੁਸੀਂ ਦੇਖ ਰਹੇ ਹੋ ਜੀ, ਬਹੁਤ ਵਧੀਆ ਜਗ੍ਹਾ ਤੇ ਬਣਿਆ ਹੋਇਆ, ਬਹਾਦਰਪੁਰ ਨੀਅਰ ਨਰਾਇਣ ਨਗਰ ਹੁਸ਼ਿਆਰਪੁਰ ਦੇ ਵਿੱਚ ਇਹ ਘਰ ਦੋਸਤੋ ਬਣਿਆ ਹੋਇਆ ਜੀ। ਸੋ ਛੇ ਮਰਲੇ ਜਗ੍ਹਾ ਦੇ ਵਿੱਚ ਦੋਸਤੋ ਮਾਲਕਾਂ ਵੱਲੋਂ ਇਹ ਘਰ ਬਣਵਾਇਆ ਗਿਆ ਜੀ। ਘਰ ਵੇਚਣਾ ਜੀ ਮਾਲਕਾਂ ਨੇ, ਮਾਲਕਾਂ ਦੀ ਮਜਬੂਰੀ ਹੈ ਘਰ ਵੇਚਣਾ ਦੋਸਤੋ। ਸੋ ਘਰ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਜੀ, ਕੋਠੀ ਟਾਈਪ ਨਕਸ਼ੇ ਨਾਲ ਘਰ ਤਿਆਰ ਹੈ ਜੀ। ਬਾਥਰੂਮਾਂ ਦੇ ਵਿੱਚ ਵਧੀਆ ਟਾਇਲ ਪੱਥਰ ਦਾ ਕੰਮ ਹੈ ਜੀ। ਘਰ ਦੇ ਵਿੱਚ ਬਿਜਲੀ ਦਾ ਮੀਟਰ ਲੱਗਿਆ ਹੋਇਆ ਜੀ ਤੇ ਪਾਣੀ ਦੀ ਸਪਲਾਈ ਦਾ ਪੂਰਾ ਵਧੀਆ ਪ੍ਰਬੰਧ ਹੈ ਦੋਸਤੋ। ਸੋ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਘਰ ਦੇ ਵਿੱਚ ਪੱਕਾ ਟਾਇਲ ਦਾ ਜੋ ਫਰਸ਼ ਹੈ ਜੀ। ਘਰ ਦੀ ਫਰੰਟ ਸਾਈਡ ਵਿਹੜਾ ਹੈ ਜੀ ਤੇ ਅੰਦਰ ਆਪਣੇ ਲੌਬੀ ਏਰੀਏ ਦੇ ਵਿੱਚ ਵਧੀਆ ਖੁੱਲੀ ਡੁੱਲੀ ਜੋ ਲੌਬੀ ਬਣੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ ਦੋਸਤੋ। ਸੋ ਘਰ ਵੇਚਣਾ ਜੀ ਮਾਲਕਾਂ ਨੇ, ਛੱਬੀ ਲੱਖ ਰੁਪਈਆ ਘਰ ਦੀ ਡਿਮਾਂਡ ਹੈ ਦੋਸਤੋ। ਬਾਕੀ ਮੌਕੇ ਤੇ ਜੋ ਮਾਣ ਤਾਣ ਰੇਟ ਦੇ ਵਿੱਚ ਕਰ ਦਿੱਤਾ ਜਾਵੇਗਾ ਜੀ। ਬਾਕੀ ਪੰਦਰਾਂ ਲੱਖ ਰੁਪਈਆ ਜੋ ਘਰ ਦੇ ਉੱਪਰ ਲੋਨ ਚੱਲ ਰਿਹਾ ਜੀ। ਇਸ ਰਿਲੇਟਡ ਜੋ ਵੀ ਜਾਣਕਾਰੀ ਹੈ, ਤੁਸੀਂ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਸਕਰੀਨ ਤੇ ਚੱਲ ਰਿਹਾ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਤੁਸੀਂ ਘਰ ਖਰੀਦ ਸਕਦੇ ਹੋ ਜੀ। ਸੋ ਦੋਸਤੋ, ਬੇਨਤੀ ਹੈ, ਜਿਸ ਕਿਸੇ ਨੂੰ ਵੀ ਘਰ ਪਸੰਦ ਆਉਂਦਾ ਜੀ, ਅਗਰ ਤੁਸੀਂ ਖਰੀਦਣਾ ਤਾਂ ਮਾਲਕਾਂ ਨੂੰ ਸਿਰਫ ਖਰੀਦਣ ਵਾਲੇ ਹੀ ਕਾਲ ਕਰਿਆ ਕਰੋ। ਸੋ ਘਰ ਵੇਚਣਾ ਜੀ ਮਾਲਕਾਂ ਨੇ, ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਇਹ ਹੁਸ਼ਿਆਰਪੁਰ ਦੇ ਵਿੱਚ ਘਰ ਬਣਿਆ ਹੋਇਆ ਦੋਸਤੋ। ਛੇ ਮਰਲੇ ਜਗ੍ਹਾ ਜੀ ਰਜਿਸਟਰੀ ਵਾਲੀ, ਛੱਬੀ ਲੱਖ ਰੁਪਇਆ ਰੇਟ ਹੈ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ ਜੀ। ਸੋ ਦੋਸਤੋ, ਕਿਸੇ ਵੀ ਭੈਣ ਭਰਾ ਨੇ ਆਪਣੇ ਘਰ ਵੇਚਣ ਲਈ ਐਡ ਲਗਵਾਉਣੀ ਹੈ ਤਾਂ ਆਪਣੇ ਚੈਨਲ ਉੱਪਰ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾਈ ਜਾਂਦੀ ਹੈ ਜੀ। WhatsApp number ਸਾਡਾ ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ, ਤੁਸੀਂ ਸਾਨੂੰ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਤੇ ਆਪਣੇ ਘਰ ਦੀ ਡਿਟੇਲ ਲਿਖ ਕੇ ਭੇਜੋ ਜੀ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਸੋ ਆਸ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਦੋਸਤੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰੇ ਹੀ ਭੈਣ ਭਰਾਵਾਂ ਦਾ।